ਹਾਂਜੀ, ਅਗਰ ਤੁਸੀਂ ਆਂਡਿਆਂ ਦੀ ਭੁਰਜੀ ਖਾਂਦੇ ਹੋ ਤਾਂ ਆਹ ਵਾਲੀ ਭੁਰਜੀ ਖਾਣ ਤੋਂ ਬਾਅਦ ਤੁਸੀਂ ਆਂਡਿਆਂ ਦੀ ਭੁਰਜੀ ਖਾਣੀ ਬਿਲਕੁਲ ਵੀ ਭੁੱਲ ਜਾਓਗੇ। ਜਾਂ ਜਿਹੜੇ ਮੇਰੇ ਤਰ੍ਹਾਂ ਵੈਜੀਟੇਰੀਅਨ ਨੇ, ਨਾਨ ਵੈਜ ਨਹੀਂ ਖਾਂਦੇ, ਉਹਨਾਂ ਦੇ ਲਈ ਇਹ ਵਾਲੀ ਭੁਰਜੀ ਬਹੁਤ ਹੀ ਜ਼ਿਆਦਾ ਚੰਗੀ ਹੈ ਅਤੇ ਬਾਕੀ ਸਿਹਤ ਦੇ ਲਈ ਵੀ ਬਹੁਤ ਜ਼ਿਆਦਾ ਲਾਹੇਵੰਦ ਹੁੰਦੀ ਏ। ਅਤੇ ਆਪਾਂ ਤੁਹਾਨੂੰ ਦੱਸਾਂਗੇ ਆਪਣੀ ਅੱਜ ਦੀ ਇਹ ਵਾਲੀ ਭੁਰਜੀ ਦੀ ਰੈਸਪੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ 5-6 ਪਿਆਜ਼ ਆ ਜਿਹੜੇ, ਉਹਨਾਂ ਨੂੰ ਆਪਾਂ ਛਿੱਲ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ। 5-6 ਪਿਆਜ਼ ਆਪਾਂ ਕੱਟ ਲਏ ਨੇ। ਇੱਧਰ ਆਪਾਂ 2 ਟਮਾਟਰ ਕੱਟੇ ਨੇ ਤੇ 2 ਹਰੀਆਂ ਮਿਰਚਾਂ ਵੀ ਕੱਟ ਲਈਆਂ ਨੇ ਤੇ ਇੱਧਰ ਆਪਾਂ 4 ਵੱਡੇ ਚਮਚ ਵੇਸਣ ਬੋਲ ਦੇ ਵਿੱਚ ਲੈ ਲਿਆ ਵਾ ਤੇ ਹੁਣ ਇੱਕ ਗਲਾਸ ਪਾਣੀ ਦੇ ਨਾਲ ਆਪਾਂ ਇਸ ਨੂੰ ਘੋਲ ਲਵਾਂਗੇ। ਹਾਂਜੀ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਤੁਸੀਂ ਪਾਉਂਦੇ ਜਾਣਾ ਵਾ ਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਤੁਸੀਂ ਘੋਲ ਲੈਣਾ, ਇਸ ਦਾ ਪੇਸਟ ਬਣਾ ਲੈਣਾ ਵਾ। ਪੇਸਟ ਜਿਹੜਾ ਤੁਸੀਂ ਨਾ ਤਾਂ ਜ਼ਿਆਦਾ ਪਤਲਾ ਬਣਾਉਣਾ ਹੈ, ਨਾ ਹੀ ਜ਼ਿਆਦਾ ਗਾੜ੍ਹਾ ਬਣਾਉਣਾ ਹੈ। ਸਮੂਥ ਜਿਹਾ ਪੇਸਟ ਇਹਦਾ ਤਿਆਰ ਆਪਾਂ ਕਰ ਲਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਂਦੇ ਜਾਵਾਂਗੇ। ਹਾਂਜੀ, ਘੋਲ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਇੱਧਰ ਪੈਨ ਆ ਜਿਹੜਾ ਗੈਸ ਦੇ ਉੱਪਰ ਰੱਖ ਲਿਆ ਵਾ ਤੇ ਇਸ ਦੇ ਵਿੱਚ ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਕੇ ਤੇਲ ਨੂੰ ਆਪਾਂ ਕਲਕਾ ਲਿਆ। ਤੇਲ ਕਲਕਣ ਤੋਂ ਬਾਅਦ ਵਿੱਚ ਆਪਾਂ ਇਸ ਦੇ ਵਿੱਚ ਇੱਕ ਚਮਚ ਪਾਇਆ ਜੀਰੇ ਦਾ ਤੇ ਜੀਰਾ ਜਦੋਂ ਤੜਕਿਆ, ਨਾਲੇ ਆਪਾਂ ਇਸ ਦੇ ਵਿੱਚ ਪਾ ਦਿੱਤੇ ਨੇ ਪਿਆਜ਼। ਪਿਆਜ਼ ਤੁਸੀਂ ਇਸ ਤਰੀਕੇ ਦੇ ਨਾਲ ਹੀ ਕੱਟਣੇ ਨੇ, ਜ਼ਿਆਦਾ ਬਰੀਕ ਨਹੀਂ ਕੱਟਣੇਗੇ, ਕਿਉਂਕਿ ਜਿਹੜੀ ਆਪਾਂ ਭੁਰਜੀ ਬਣਾਉਣ ਜਾ ਰਹੇ ਹਾਂ ਉਹਨਾਂ ਦੇ ਵਿੱਚ ਪਿਆਜ਼ਾਂ ਦਾ ਜਿਹੜਾ ਕਰੰਚ ਜਿਹਾ ਬਹੁਤ ਵਧੀਆ ਲੱਗਦਾ ਏ। ਤੁਸੀਂ ਚਾਹੋ ਤਾਂ ਇਸ ਤੋਂ ਥੋੜ੍ਹੇ ਲੰਬੇ ਭਾਵੇਂ ਕਰ ਲਓ, ਪਰ ਬਰੀਕ ਨਹੀਂ ਕਰਨੇ। ਪਿਆਜ਼ ਥੋੜ੍ਹੇ ਜਿਹੇ ਭੁੰਨ ਕੇ, ਜ਼ਿਆਦਾ ਨਹੀਂ ਤੁਸੀਂ ਭੁੰਨਣੇ, ਥੋੜ੍ਹੇ ਖੜਵੇਂ ਜਿਹੇ ਰੱਖਣੇ ਆ। ਅਤੇ ਇਹਨਾਂ ਨੂੰ ਸੇਕ ਲਵਾਉਣ ਤੋਂ ਬਾਅਦ ਵਿੱਚ ਆਪਾਂ ਇਸ ਦੇ ਵਿੱਚ ਪਾ ਦਿੱਤਾ ਟਮਾਟਰ ਅਤੇ ਹਰੀ ਮਿਰਚ ਜਿਹੜੀ ਕੱਟੀ ਸੀ। ਨਾਲ ਹੀ ਮੈਂ ਇਸ ਦੇ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰਿਆ। ਮੈਂ ਇਸ ਦੇ ਵਿੱਚ ਨਮਕ ਪਾਇਆ 1.5 ਚਮਚ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਲੈਣਾ ਵਾ। ਅਤੇ ਜਿੰਨੇ ਟਾਈਮ ਤੱਕ ਆਪਣੇ ਟਮਾਟਰ ਗਲਦੇ ਨੇ, ਓਨਾ ਟਾਈਮ ਤੱਕ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਅਤੇ ਟਮਾਟਰ ਆਪਣੇ ਬਿਲਕੁਲ ਗਲ ਗਏ ਨੇ। ਹੁਣ ਆਪਾਂ ਇਸ ਦੇ ਵਿੱਚ ਪਾ ਦਿੱਤਾ ਅੱਧਾ ਚਮਚ ਲਾਲ ਮਿਰਚ ਦਾ, ਅੱਧੇ ਤੋਂ ਥੋੜ੍ਹਾ ਜਿਹਾ ਚਮਚ ਉੱਪਰ ਪਾਇਆ ਹਲਦੀ ਦਾ ਅਤੇ ਇੱਕ ਚਮਚ ਪਾਇਆ ਧਨੀਆ ਪਾਊਡਰ ਦਾ ਅਤੇ ਚੰਗੀ ਤਰ੍ਹਾਂ ਦੇ ਨਾਲ ਮਸਾਲਿਆਂ ਨੂੰ ਆਪਾਂ ਭੁੰਨ ਲੈਣਾ ਵਾ। ਤੁਸੀਂ ਇੱਥੇ ਇਸ ਵਿੱਚ ਕਸੂਰੀ ਮੇਥੀ ਵੀ ਪਾ ਸਕਦੇ ਹੋ, ਆਮਚੂਰ ਪਾਊਡਰ ਵੀ ਪਾ ਸਕਦੇ ਹੋ ਅਤੇ ਗਰਮ ਮਸਾਲਾ ਵੀ ਤੁਸੀਂ ਇਸ ਦੇ ਵਿੱਚ ਐਡ ਕਰ ਸਕਦੇ ਹੋ। ਅਤੇ ਚੰਗੀ ਤਰ੍ਹਾਂ ਦੇ ਨਾਲ ਮਸਾਲਿਆਂ ਨੂੰ ਆਪਾਂ 1 ਤੋਂ 2 ਮਿੰਟ ਦੇ ਲਈ ਸੇਕ ਲਵਾ ਲਵਾਂਗੇ ਤਾਂ ਜੋ ਮਸਾਲਿਆਂ ਦਾ ਕੱਚਾਪਣ ਬਿਲਕੁਲ ਵੀ ਨਾ ਰਹੇ। ਹਾਂਜੀ, ਦੇਖੋ ਮਸਾਲੇ ਆਪਣੇ ਬਿਲਕੁਲ ਭੁੱਜ ਗਏ ਨੇ। ਹੁਣ ਆਪਾਂ ਜਿਹੜਾ ਵੇਸਣ ਘੋਲ ਕੇ ਸਾਈਡ ਤੇ ਰੱਖਿਆ ਸੀ, ਉਹ ਆਪਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ ਤੇ ਜਿਹੜਾ ਥੋੜ੍ਹਾ ਜਿਹਾ ਵੇਸਣ ਆਪਣੇ ਬੋਲ ਨੂੰ ਲੱਗਾ ਹੋਇਆ ਵਾ, ਉਹ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ, ਥੋੜ੍ਹਾ ਜਿਹਾ ਹੀ ਪਾਉਣਾ ਵਾ, ਜਿਵੇਂ ਕਹਿ ਲਈਏ ਵੀ ਘੁੱਟ ਕੁ ਪਾਣੀ ਪਾਉਣਾ ਵਾ, ਜ਼ਿਆਦਾ ਨਹੀਂ ਪਾਉਣਾ ਵਾ। ਛੋਟੇ 2-3 ਚਮਚ ਐਡ ਕਰਕੇ ਸਾਰਾ ਵੇਸਣ ਜਿਹੜਾ ਤੁਸੀਂ ਲਾਹ ਲੈਣਾ, ਉਹ ਇਸ ਦੇ ਵਿੱਚ ਪਾ ਦੇਣਾ ਵਾ ਤੇ ਇਸ ਨੂੰ ਇਸ ਤਰ੍ਹਾਂ ਦੇ ਨਾਲ ਚਲਾਉਂਦੇ ਜਾਣਾ ਵਾ। ਮੇਰੇ ਕੋਲ ਕੜਛੀ ਸੀ, ਮੈਂ ਕੜਛੀ ਨਾਲ ਚਲਾ ਰਹੀ ਸੀ, ਤਾਂ ਕਰਕੇ ਕੜਛੀ ਨੂੰ ਇਹ ਜਿਹੜਾ ਵੇਸਣ ਹੈ ਥਿੱਕ ਹੋ ਜਾਂਦਾ, ਇਹ ਲੱਗ ਰਿਹਾ ਵਾ। ਤੇ ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਹੋਈ ਆ ਤੇ ਤੁਸੀਂ ਇਸ ਤਰ੍ਹਾਂ ਦੇ ਨਾਲ ਇਸ ਨੂੰ ਚਲਾਉਂਦੇ ਜਾਣਾ ਵਾ।
ਹਾਂਜੀ, ਦੇਖੋ ਆਪਣਾ ਜਿਹੜਾ ਵੇਸਣ ਸੀਗਾ, ਨਾਲੇ ਤਾਂ ਉਹ ਪੱਕ ਜੂਗਾ ਤੇ ਇਸ ਨੂੰ 3-4 ਮਿੰਟ ਦੇ ਲਈ ਸੇਕ ਲਵਾ ਲੈਣਾ। ਚੰਗੀ ਤਰ੍ਹਾਂ ਦੇ ਨਾਲ ਵੇਸਣ ਨੂੰ ਭੁੰਨ ਲੈਣਾ ਵਾ ਤਾਂ ਜੋ ਵੇਸਣ ਦਾ ਕੱਚਾਪਣ ਜਿਹੜਾ ਨਾ ਰਹੇ। ਤੇ ਦੇਖੋ ਜੀ, ਆਪਾਂ ਇਹਨੂੰ 5 ਮਿੰਟ ਦੇ ਲਈ ਭੁੰਨ ਲਿਆ ਵਾ ਤੇ ਆਪਣਾ ਬਹੁਤ ਵਧੀਆ ਆਪਣੀ ਜਿਹੜੀ ਵੇਸਣ ਦੀ ਭੁਰਜੀ ਆ ਬਣ ਕੇ ਹੋ ਗਈ ਆ ਤਿਆਰ। ਤੇ ਹੁਣ ਆਪਾਂ ਇਸ ਦੇ ਵਿੱਚ ਪਾ ਦਿੱਤਾ ਉੱਪਰੋਂ ਕੱਟਿਆ ਹੋਇਆ ਹਰਾ ਧਨੀਆ। ਤੇ ਜਦੋਂ ਥੋੜ੍ਹਾ ਜਿਹਾ ਇਸ ਨੂੰ ਸਾਈਡ ਤੇ ਰੱਖ ਦੇਵਾਂਗੇ ਤੇ ਬਾਅਦ ਵਿੱਚ ਇਸ ਨੂੰ ਚਲਾਵਾਂਗੇ ਤੇ ਬਿਲਕੁਲ ਇਹ ਆਂਡਿਆਂ ਦੀ ਭੁਰਜੀ ਵਾਂਗੂ ਆਪਣੀ ਵੇਸਣ ਦੀ ਭੁਰਜੀ ਬਣ ਕੇ ਰੈਡੀ ਹੋ ਜੂਗੀ। ਤੁਸੀਂ ਦੇਖ ਸਕਦੇ ਹੋ, ਇਹਨੂੰ ਵੇਖ ਕੇ ਕੋਈ ਵੀ ਨਹੀਂ ਕਹਿ ਸਕਦਾ ਵੀ ਇਹ ਵੇਸਣ ਦੀ ਭੁਰਜੀ ਬਣਾਈ ਹੋਈ ਹੈ, ਬਿਲਕੁਲ ਆਂਡਿਆਂ ਦੀ ਭੁਰਜੀ ਵਰਗੀ ਲੱਗ ਰਹੀ ਆ। ਹਾਲਾਂਕਿ ਮੈਂ ਖਾਂਦੀ ਨਹੀਂ, ਸਾਡੇ ਘਰ 'ਚ ਕੋਈ ਵੀ ਨਹੀਂ ਖਾਂਦਾ ਗਾ, ਤੇ ਤਾਂ ਕਰਕੇ ਵੀ ਮੈਨੂੰ ਲੱਗਾ ਮੈਂ ਤੁਹਾਡੇ ਨਾਲ ਇਹ ਵਾਲੀ ਰੈਸਪੀ ਸ਼ੇਅਰ ਕਰਾਂ। ਸਾਡੇ ਘਰ ਦੇ ਵਿੱਚ ਇਹ ਆਮ ਹੀ ਬਣਦੀ ਹੈ, ਬੱਚਿਆਂ ਨੂੰ ਵੀ ਪਸੰਦ ਆਉਂਦੀ ਹੈ। ਸੋ ਤੁਸੀਂ ਵੀ ਇਸ ਤਰੀਕੇ ਦੇ ਨਾਲ ਵੇਸਣ ਦੀ ਭੁਰਜੀ ਬਣਾ ਕੇ ਖਾਧੀ ਹੈ? ਅਗਰ ਨਹੀਂ ਖਾਧੀ ਤਾਂ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ। ਤੁਸੀਂ ਨੋਨ ਵੈਜੀਟੇਰੀਅਨ ਹੋ ਤਾਂ ਤੁਸੀਂ ਇਹ ਪਸੰਦ ਕਰਨ ਲੱਗ ਪਓਗੇ ਤੇ ਦੂਜੇ ਤੀਜੇ ਦਿਨ ਤੁਹਾਡੇ ਘਰ ਦੇ ਵਿੱਚ ਵੀ ਇਹ ਵਾਲੀ ਵੇਸਣ ਦੀ ਭੁਰਜੀ ਬਣਨ ਲੱਗ ਪਏਗੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਏ। ਤੁਸੀਂ ਇੱਥੋਂ ਤੱਕ ਵੀਡੀਓ ਦੇਖਦੇ ਦੇਖਦੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਵਾਲੀ ਘੰਟੀ ਜ਼ਰੂਰ ਦਬਾਉਣਾ ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਆਵੇ ਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ 'ਚ। Thank you.